ਆਸ਼ਮਤ, ਤੂੰ ਕਿੱਥੇ ਵਗ ਗਿਆ ਪੁੱਤ? ਤੂੰ ਆ ਜਾ ਪੁੱਤ।
ਮੇਰਾ ਰਾਜ ਜੀ ਬੱਚਾ ਮੈਂ ਤੇ ਵਿੱਚ ਡਾਲੇ ਨੇ ਜੀ। ਮੈਂ ਮੈਂ ਧੋਖੇ ਦੇ ਦੇ ਘਰ ਮੈਂ ਸਾਰ ਨਹੀਂ ਸਕਦੀ ਜੀ ਬੱਚਾ।
ਬੱਚੇ ਦਾ ਜੀ ਛੱਬੀ ਤਰੀਕ ਨੂੰ ਕਤਲ ਕੀਤਾ ਗਿਆ ਜੀ। ਸਤਾਈ ਤਰੀਕ ਨੂੰ ਜੀ ਐਸਐਚਓ ਸਾਹਿਬ ਨੇ ਪ੍ਰੈਸ਼ਰ ਚ ਲਿਆ ਕੇ ਜੀ ਪੋਸਟਮਾਰਟਮ ਕਰਵਾਤਾ ਜੀ। ਪੋਸਟਮਾਰਟਮ ਤੋਂ ਬਾਅਦ ਬੋਡੀ ਘਰੇ ਤੱਕ ਨਹੀਂ ਲਿਆਂਦੀ ਤੀ, ਉਹ ਤੇ ਜਦੋਂ ਸ਼ਮਸ਼ਾਨ ਘਾਟ ਲੈ ਗਈ। ਸ਼ਮਸ਼ਾਨ ਘਾਟ 'ਚ ਪ੍ਰੈਸ਼ਰ ਤੇ ਜੀ ਐਸਐਚਓ ਸਾਹਿਬ ਨੇ ਦਾਹ ਸੰਸਕਾਰ ਕਰਵਾ ਕਰਵਾਤਾ ਜੀ। ਕਹਿੰਦਾ ਮੈਂ ਤੁਹਾਡਾ ਇਨਸਾਫ ਕਰਾਉਂਗਾ, ਮੈਂ ਉਹਨਾਂ ਨੂੰ ਅਰੈਸਟ ਕਰਵਾਉਂਗਾ, ਤੁਸੀਂ ਬੋਡੀ ਨੂੰ ਦਾਹ ਸੰਸਕਾਰ ਕਰਵਾਓ ਜੀ। ਅਸੀਂ ਐਚਐਸ ਸਾਹਿਬ ਦੇ ਕਹਿਣ ਤੇ ਦਾਹ ਸੰਸਕਾਰ ਕਰਤਾ ਜੀ। ਉਸ ਤੋਂ ਬਾਅਦ ਜੀ ਮੈਂ ਉਹਨਾਂ ਦੇ ਥਾਣੇ ਵਿੱਚ ਗਈ ਜੀ। ਥਾਣੇ ਵਿੱਚ ਐਸਐਚਓ ਸਾਹਿਬ ਕੋਈ ਜੀ ਸਾਡੀ ਸੁਣਵਾਈ ਨਹੀਂ ਕਰ ਰਹੇ ਜੀ। ਉਹਨਾਂ ਨੇ ਜੀ ਰਿਸ਼ਵਤ ਖਾ ਲਈ ਜੀ, ਸਾਰੀ ਮਿਲੀ ਭੁਗਤਾ ਜੀ। ਪ੍ਰਸ਼ਾਸਨ ਜੀ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੀ ਜੀ। ਮੈਂ ਇਕੱਲੀ ਜਣੀ ਹਾਂ, ਮੇਰਾ ਇਕੱਲਾ ਪੁੱਤ ਆ ਜੀ, ਉਹਨਾਂ ਨੇ ਮਾਰਤਾ ਜੀ। ਦੋ ਗੁੱਡੀਆਂ ਨੇ ਜੀ, ਮੈਂ ਕਿੱਥੇ ਲਈ ਫਿਰਾਂ ਜੀ? ਪ੍ਰਸ਼ਾਸਨ ਸਾਡੀ ਕੋਈ ਵੀ ਸੁਣਵਾਈ ਨਹੀਂ ਸ- ਕਰ ਰਹੇ।
ਦੇਵੀ।
ਕੀ ਲੱਗਦਾ ਜੀ ਕਲਾਸ?
ਮੇਰਾ ਦੋਤਾ ਸੀ ਜੀ ਕਲਾਸ।
ਕੀ ਮੰਗ ਕਰਦੇ ਹੋ ਤੁਸੀਂ ਕੀ?
ਹਾਂਜੀ। ਮੰਗ ਮੈਂ ਕਹਿੰਦੀ ਮੈਨੂੰ ਇਨਸਾਫ ਮਿਲਣਾ ਚਾਹੀਦਾ, ਮੈਨੂੰ ਇਨਸਾਫ ਦਿਓ। ਮੈਂ ਜਾਣ ਉਹ ਮੈਂ ਕੁਛ ਨਹੀਂ ਮੰਗਦੀ, ਮੈਨੂੰ ਇਨਸਾਫ ਮਿਲੇ। ਉਹ ਤਾਂ ਫਿਰਦੇ ਨੇ ਸਾਰੇ ਆ, ਮੈਨੂੰ ਕੁਛ ਨਹੀਂ ਪੁੱਛਦੇ, ਆਏ ਕਾਰ 'ਚ ਫਿਰਦੇ ਨੇ ਮੌਜ ਨਾਲ, ਘਰੇ ਬੈਠੇ ਨੇ। ਮੈਂ ਫਿਰਦੀ ਡਰਦੀ ਬਾਹਰ ਨਹੀਂ ਨਿਕਲਦੀ ਹੈਗੀ ਵੀ ਮੈਨੂੰ ਮਾਰ ਦੇਣਗੇ। ਮੇਰਾ ਕੋਈ ਨਹੀਂ ਹੈਗਾ, ਉਹੀ ਸੀ ਮੇਰਾ ਕਲਾਸ ਮੇਰੇ ਲਵੇ, ਮੇਰਾ ਕੋਈ ਨਹੀਂ ਅੱਗਾ ਨਾ ਪਿੱਛਾ ਮੇਰਾ। ਮੈਂ ਤਾਂ ਉਹਦੇ ਸਿਰ ਤੇ ਭੱਜੀ ਫਿਰਦੀ ਸੀ।
ਪੁਲਿਸ ਕਿਉਂ ਨਹੀਂ ਕਾਰਵਾਈ ਕਰ ਰਹੀ, ਤੁਹਾਨੂੰ ਕੀ ਲੱਗਦਾ?
ਪੈਸੇ ਖਾ ਲਏ ਜੀ ਉਹਨਾਂ ਨੇ, ਸ- ਸਾਰੇ ਪੈਸੇ ਖਾਧੇ ਨੇ, ਪੈਸੇ ਖਾਧੇ ਨੇ ਬੜੇ ਸਾਲ ਉਹਨਾਂ ਥਾਣੇਦਾਰ ਨੇ ਪੈਸੇ ਖਾਧੇ ਨੇ। ਮੈਂ ਜਾਂਦੀ ਹਾਂ, ਮੁੜ ਆਉਣੀ ਜਾਂਦੀ। ਮੈਂ ਮਾਵਾਂ ਤਿੰਨ ਕੁੜੀ ਆ, ਮੈਂ ਆ ਕਿੱਥੇ ਜਾਵਾਂ ਜਾਨੀ? ਮੈਨੂੰ ਐ ਡਰ ਹੈ ਕਿਤੇ ਮਗਰ ਆ ਕੇ ਸਾਨੂੰ ਵੀ ਨਾ ਮਾਰ ਦੇਣ। ਦਾ ਕੀ ਦੋਸ਼ੀਆਂ ਦਾ ਹੈ। ਜਦ ਮੇਰੇ ਪੁੱਤ ਦੋਤੇ ਨੂੰ ਮਾਰ ਸਕਦੇ, ਸਾਨੂੰ ਤਾਂ ਮਾਰਨਾ ਬਹੁਤ ਆਸਾਨ ਹੈ ਉਹਨੂੰ।
ਮੈਨੂੰ।
ਅ, ਹਾਂਜੀ, ਕੀ ਨਾਮ ਹੈ ਭੈਣ ਜੀ ਤੁਹਾਡਾ?
ਜਸਵੀਰ ਕੌਰ ਜੀ।
ਠੀਕ ਹੈ ਭੈਣ ਜੀ, ਕੀ ਮਾਮਲਾ ਹੈ?
ਇਹ ਮਾਮਲਾ ਹੈ ਜੀ, ਬੱਚਾ ਇਹ ਗਿਆ ਸੀ ਘਰੋਂ ਜੀ, ਉਦੋਂ ਬਾਅਦ ਉੱਥੋਂ ਦੁਕਾਨ ਇਹਨਾਂ ਦਾ ਖੋਖਾ ਜਿਹੜਾ ਉੱਥੋਂ ਬੁਲਾਇਆ ਗਿਆ। ਇਹ ਸਾਡੇ ਕੋਲ ਬੇਬੀ ਆਈ ਭੱਜੀ ਭੱਜੀ ਵੀ ਐਂ ਕਰਕੇ ਐਂ ਗੱਲ ਵੀ ਮੁੰਡਾ ਹੈ ਨਹੀਂ ਉੱਥੇ। ਫਿਰ ਅਸੀਂ ਇਹਦੇ ਨਾਲ ਭੱਜੇ ਸਾਰੇ ਜਣੇ, ਇਹ ਉੱਧਰੋਂ ਲੱਭਿਆ ਜਿਹੜਾ ਅਲਵਾਰ ਖਾਲਾ ਸੂਆ, ਉੱਥੇ ਕੋਈ ਸਿਵਾ ਸੁਵਾ ਉੱਥੇ ਬੈ- ਸੀਗਾ ਜੀ, ਮਰਿਆ ਪਿਆ ਸੀਗਾ। ਉੱਥੋਂ ਪ- ਪੋਸਟਮੈਨ ਨੂੰ ਚੱਕ ਕੇ ਲੈ ਕੇ ਗਏ ਜੀ। ਉਦੋਂ ਬਾਅਦ ਸਿੱਧਾ ਉੱਥੇ ਲਿਆਏ ਸਿਵਿਆਂ 'ਚ ਜੀ। ਜਦ ਸਿਵਿਆਂ 'ਚ ਲੈ ਆਏ ਤਾਂ ਚਲੋ ਐਸ ਐਚ ਓ ਮੈਨੂੰ ਖੁਦ ਕਹਿ ਰਿਹਾ, ਕਹਿੰਦਾ ਬੀਬੀ ਇਹਨਾਂ ਦਾ ਨਿਬੇੜੋ ਵੀ ਤੁਸੀਂ, ਮੈਂ ਤੁਹਾਨੂੰ ਜਿਵੇਂ ਤੁਸੀਂ ਕਹੋਗੇ ਉਵੇਂ ਕਰੂੰਗੇ। ਮੈਂ ਵੀ ਕਿਹਾ ਇਹਨਾਂ ਨੂੰ, ਮੈਂ ਕਿਹਾ ਬੇਬੀ ਤੂੰ ਐਡੇ ਵੱਡੇ ਅਫਸਰ ਦੀ ਮੰਨ ਲੈ, ਜੇ ਤੂੰ ਐਡੇ ਅਫਸਰ ਦੀ ਨਹੀਂ ਮੰਨਦੀ ਤਾਂ ਵੀ ਮਾੜੀ ਗੱਲ ਹੈ ਵੀ ਫਿਰ ਚਲੋ ਜੀ। ਇਹਨੇ ਵਿਚਾਰੀ ਨੇ ਮੰਨ ਲਈ। ਅਸੀਂ ਸਾਰਾ ਮਹੱਲਾ ਉੱਥੇ ਇਕੱਠਾ ਜੀ। ਫਿਰ ਉਦੋਂ ਬਾਅਦ ਜੀ ਅਸੀਂ ਕਦੇ ਕੋਈ ਕੁਛ ਕਹਿ ਦਿਆ ਕਦੇ, ਕਦੇ ਕਦੇ ਕੁਛ ਕਹਿ ਦਿਆ ਕਦੇ। ਮੈਂ ਕਿਹਾ ਬੇਬੀ ਤੂੰ ਐਸ ਐਚ ਓ ਦੀ ਮੰਨ, ਐਸ ਐਚ ਓ ਨੂੰ ਪੁੱਛ ਵੀ ਹਾਂ ਵੀ ਕਿਵੇਂ ਆ। ਫਿਰ ਅਸੀਂ ਪੁੱਛਿਆ ਜੀ, ਉਹ ਮੈਨੂੰ ਕਹਿੰਦਾ ਬੀਬਾ ਨਿਬੇੜ ਤੂੰ ਇਹਨੂੰ ਸੰਸਕਾਰ ਕਰਾ, ਅਸੀਂ ਜਿਵੇਂ ਤੁਸੀਂ ਕਹੋਗੇ ਉਵੇਂ ਕਰ। ਦੇਖੋ ਅੱਜ ਡੇਢ ਮਹੀਨਾ ਹੋ ਗਿਆ, ਬਿਲਕੁਲ ਨਹੀਂ। ਇਹ ਗਰੀਬ ਪਰਿਵਾਰ ਸੀ, ਉਹੀ ਕਮਾਉਂਦਾ ਸੀ, ਉਹੀ ਖਵਾਉਂਦਾ ਸੀ ਇਹਨਾਂ ਨੂੰ ਵੀ। ਹੁਣ ਤੁਸੀਂ ਐਂ ਦੱਸੋ ਵੀ ਵਿਚਾਰੀਆਂ ਦਾ ਇਹਨਾਂ ਦਾ ਕੀ ਹੀਲਾ ਗਰੀਬਣਾਂ ਦਾ।
ਨਹੀਂ, ਪੁਲਿਸ ਕਾਰਵਾਈ ਕਰਦੀ ਹੈ?
ਕੋਈ ਨਹੀਂ ਕਰਦੀ, ਕੋਈ ਵਾਰ ਨਹੀਂ। ਡੇਢ ਮਹੀਨਾ ਹੋ ਗਿਆ, ਵਿਚਾਰੀਆਂ ਜਦ ਵਗ ਜਾਂਦੀਆਂ ਨੇ, ਆ ਜਾਂਦੀਆਂ ਬਾਹਰ, ਇਹਨਾਂ ਦੇ ਮੰਗਰ ਹੈ ਨਹੀਂ ਕੋਈ। ਸ਼ਰੇਆਮ ਉਹ ਘੁ- ਘੁੰਮ ਰਹੇ ਨੇ ਜੀ। ਘਰੇ ਗਏ ਜਦੋਂ, ਉਦੋਂ ਘਰੇ ਅੰਦਰ ਬੈਠੇ, ਖੁਦ ਬੇਬੀ ਦੇਖ ਕੇ ਆਈ। ਫਿਰ ਪੁਲਿਸ ਵਾਲਿਆਂ ਨੂੰ ਕਿਹਾ, ਪੁਲਿਸ ਵਾਲੇ ਕਹਿੰਦੇ ਹਾਂ ਜੀ ਆਉਂਦੇ ਆ ਜੀ, ਇੰਨੇ ਕੁ ਨੂੰ ਆਉਂਦੇ ਆ, ਇੰਨੇ ਕੁ ਨੂੰ ਆਉਂਦੇ ਆ ਜੀ। ਬਸ ਆਏ ਫਿਰ ਉਹ ਕਰਿਆ ਜੀ ਉਹਨਾਂ ਨੇ। ਬਾਕੀ ਸਾਰਾ ਮਹੱਲਾ ਸਾਡੇ ਨਾਲ ਸੀਗਾ ਜੀ। ਠੀਕ ਹੈ ਜੀ।
ਸਰ, ਇੱਕ ਕੈਲਾਸ਼ ਨਾਂ ਦਾ ਅ, ਨੌਜਵਾਨ ਸੀਗਾ ਚੌਵੀ ਸਾਲਾਂ, ਉਹਦਾ ਉਹਦੀ ਮੌਤ ਹੋਈ ਸੀਗੀ ਤੇ ਸਰ ਉਹਦੇ ਪਰਿਵਾਰ ਨੇ ਦੋਸ਼ ਲਾਏ ਨੇ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਕੋਈ ਕਾਰਵਾਈ ਨਹੀਂ ਕਰ ਰਿਹਾ, ਉਹਨਾਂ ਨੂੰ ਇਨਸਾਫ ਨਹੀਂ ਦਵਾ ਰਿਹਾ। ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਕੀ ਹੈ, ਇਹਦੇ 'ਚ ਕੈਲਾਸ਼ ਨਾਂ ਦੇ ਲੜਕੇ ਦੀ ਮੌਤ ਹੋਈ ਸੀ, ਜਿਹਦੇ ਸੰਬੰਧੀ ਤਰਤਾਲੀ ਨੰਬਰ ਮੁਕੱਦਮਾ ਛੱਬੀ ਤਿੰਨ ਵੀਹ ਸੌ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਚਾਰ ਚੌਂਤੀ ਆਈ ਪੀ ਸੀ ਦਰਜ ਰਜਿਸਟਰ ਕੀਤਾ ਗਿਆ ਸੀ ਦੋ ਬੰਦਿਆਂ ਦੇ ਖਿਲਾਫ, ਬਬਲੀ ਤੇ ਜੀਤੀ ਦੇ ਖਿਲਾਫ। ਦੌਰਾਨੇ ਤਫਤੀਸ਼ ਇੱਕ ਹੋਰ ਵਿਅਕਤੀ ਦਾ ਨਾਂ ਇਹਦੇ ਵਿੱਚ ਆਇਆ ਸੀ, ਜਿਹਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਬਬਲੀ ਤੇ ਜੀਤੀ ਜਿਹੜੇ ਹੈ, ਇਹਨਾਂ ਤੇ ਰੇਡ ਕੀਤੇ ਜਾ ਰਹੇ ਨੇ, ਪਰ ਇਹ ਘਰੋਂ ਫਰਾਰ ਨੇ। ਇਹਨਾਂ ਦੀਆਂ ਰਿਸ਼ਤੇਦਾਰੀਆਂ 'ਚ ਵੀ ਰੇਡ ਕੀਤੇ ਗਏ ਨੇ, ਜੋ ਘਰੇ ਨਹੀਂ ਮਿਲ ਰਹੇ। ਜਿਨ੍ਹਾਂ ਨੇ ਆਪਣੀਆਂ ਜ਼ਮਾਨਤਾਂ ਲਾਈਆਂ ਸੀ, ਜਿਨ੍ਹਾਂ ਦੀਆਂ ਜ਼ਮਾਨਤਾਂ ਮਾਨਯੋਗ ਅਦਾਲਤ ਸੈਸ਼ਨ ਜੱਜ ਸਾਹਿਬ ਤੋਂ ਡਿਸਮਿਸ ਕਰਵਾਈਆਂ ਜਾ ਚੁੱਕੀਆਂ ਨੇ ਤੇ ਰੇਡ ਕੀਤੇ ਜਾ ਰਹੇ ਨੇ। ਜਲਦੀ ਤੋਂ ਜਲਦੀ ਇਹਨਾਂ ਨੂੰ ਦੋਹਾਂ ਨੂੰ ਗ੍ਰਿਫਤਾਰ ਕਰਕੇ ਚਲਾਨ ਪੇਸ਼ ਅਦਾਲਤ ਕੀਤਾ ਜਾਵੇਗਾ।